ਬਿਲਕੁਲ ਭੁਪਿੰਦਰ, ਸਭ ਤੋਂ ਪਹਿਲਾਂ ਗੱਲ ਸੀਐਮ ਮਾਨ ਦੀ। ਸੀਐਮ ਮਾਨ ਇਸ ਵੇਲੇ ਫੋਰਟਿਸ ਹਸਪੀਟਲ ਦੇ ਵਿੱਚ ਨੇ। ਹਾਲੇ ਵੀ ਕੱਲ ਜ਼ਰੂਰ ਥੋੜੀ ਦੇਰ ਦੇ ਲਈ ਮੋਗਾ ਰੈਲੀ ਦੇ ਵਿੱਚ ਗਏ, ਮੋਗਾ ਰੈਲੀ ਤੋਂ ਫਿਰ ਦੁਬਾਰਾ ਜਿਹੜੇ ਸਿੱਧੇ ਫੋਰਟਿਸ ਹਸਪੀਟਲ ਪਹੁੰਚੇ। ਅੱਜ ਵੀ ਉਹ ਉੱਥੇ ਹੀ ਦਾਖਲ ਨੇ। ਬਾਹਲਾ ਕਲੈਰਿਟੀ ਨਹੀਂ ਦਿੱਤੀ ਜਾ ਰਹੀ ਕਿ ਕਿਹੜੀ ਬਿਮਾਰੀ ਤੋਂ ਪੀੜਤ ਨੇ ਜਾਂ ਕੀ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਤੇ ਹਾਲੇ ਉਸ ਦੀ ਉਡੀਕ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਵੇਰਵਿਆਂ ਦੀ। ਪਰ ਇੰਨਾ ਜ਼ਰੂਰ ਹੈ ਕਿ ਕੇਜਰੀਵਾਲ ਹੋਰਾਂ ਦਾ ਤਿੰਨ ਦਿਨ ਪੰਜਾਬ ਦੌਰਾ ਸੀਗਾ ਤੇ ਉਸ ਤੋਂ ਪਹਿਲਾਂ ਸੀਐਮ ਮਾਨ ਜਿਹੜੇ ਨੇ ਉਹ ਪਹਿਲਾਂ ਫੋਰਟਿਸ ਹਸਪੀਟਲ ਦਾਖਲ ਹੁੰਦੇ ਨੇ, ਫਿਰ ਮੋਗਾ ਰੈਲੀ 'ਚ ਦੋ ਘੰਟੇ ਲਈ ਜਾਂਦੇ ਨੇ, ਉੱਥੇ ਸੰਬੋਧਨ ਕਰਕੇ ਆਉਂਦੇ ਨੇ, ਵਾਪਸ ਫਿਰ ਫੋਰਟਿਸ ਹਸਪੀਟਲ ਦੇ ਵਿੱਚ ਹੀ ਭਰਤੀ ਹੋ ਜਾਂਦੇ ਨੇ। ਇਸ ਨੂੰ ਲੈ ਕੇ ਸਵਾਲ ਨੇ। ਵਿਰੋਧੀ ਕਹਿੰਦੇ ਨੇ ਕਿ ਇਹ ਕੇਜਰੀਵਾਲ ਨਾਲ ਮੁਲਾਕਾਤ ਨਹੀਂ ਕਰਨਾ ਚਾਹੁੰਦੇ ਕਿਉਂਕਿ ਕੇਜਰੀਵਾਲ ਪੰਜਾਬ ਦੇ ਵਿੱਚ ਦੋ ਡਿਪਟੀ ਸੀਐਮ ਲਾਉਣਾ ਚਾਹੁੰਦੇ ਨੇ, ਇੱਕ ਜਿਹੜਾ ਕਿ ਹਿੰਦੂ ਭਾਈਚਾਰੇ ਦੇ ਨਾਲ ਤੇ ਦੂਜਾ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ। ਇਸ ਕਰਕੇ ਜਦੋਂ ਥੋੜਾ ਜਿਹਾ ਵੀ ਕੁਰਸੀ ਨੂੰ ਕਿਤੇ ਖਤਰਾ ਹੁੰਦਾ ਹੈ ਤਾਂ ਸੀਐਮ ਸਾਹਿਬ ਫੋਰਟਿਸ ਹਸਪੀਟਲ ਦਾਖਲ ਹੋ ਜਾਂਦੇ ਨੇ, ਇਹ ਵਿਰੋਧੀਆਂ ਦਾ ਕਹਿਣਾ ਹੈ। ਇਸ ਤੋਂ ਬਿਨਾਂ ਕੱਲ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਜਿਹੜੀਆਂ ਕਹਿ ਰਹੇ ਨੇ ਕਿ ਨਸ਼ੇ ਨੂੰ ਪਿੰਡਾਂ ਦੇ ਵਿੱਚੋਂ ਰੋਕਣਗੀਆਂ, ਉਸੇ ਦਾ ਇੱਕ ਮੈਂਬਰ ਅੱਠ ਸੌ ਬੋਤਲਾਂ ਦੇਸੀ ਸ਼ਰਾਬ ਸਮੇਤ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਤੇ ਜਦੋਂ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਧਾਲੀਵਾਲ ਨੂੰ ਸਵਾਲ ਕੀਤਾ ਗਿਆ, ਉਹਨਾਂ ਨੇ ਕਿਹਾ ਕਿ ਸਾਡਾ ਚਾਹੇ ਬੇਗਾਨਾ ਜਿਹੜਾ ਵੀ ਕੋਈ ਨਸ਼ੇ ਦੀ ਤਸਕਰੀ ਕਰੇਗਾ ਜਾਂ ਨਸ਼ੇ ਨੂੰ ਫੈਲਾਵੇਗਾ ਉਸ ਦੀ ਇਹ ਕਾਰਵਾਈ ਕਰਾਂਗੇ। ਵਿਲੇਜ ਡਿਫੈਂਸ ਕਮੇਟੀ ਜਿਹਨਾਂ ਨੂੰ ਕੱਲ੍ਹ ਹੀ ਸਹੁੰ ਚੁਕਾਈਆਂ ਗਈਆਂ ਨੇ, ਉਹਦਾ ਮੈਂਬਰ ਸੀਗਾ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਭੁਪਿੰਦਰ, ਜੇਕਰ ਗੱਲ ਕੀਤੀ ਜਾਵੇ, ਅੱਜ ਅਕਾਲੀ ਦਲ ਦੇ ਵੱਲੋਂ ਵੀ ਰੈਲੀਆਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਕਾਦੀਆਂ ਤੋਂ ਅੱਜ ਰੈਲੀਆਂ ਦੀ ਸ਼ੁਰੂਆਤ ਕੀਤੀ ਗਈ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸੁਨਾਮੀ ਆਵੇਗੀ, ਅਕਾਲੀ ਦਲ ਦਾ ਤੂਫਾਨ ਆਵੇਗਾ ਤੇ ਪੰਜਾਬ ਦੇ ਲੋਕ ਪੰਜਾਬ ਤੇ ਰਾਜ ਕਰਨਗੇ, ਬਾਹਰਲੇ ਲੋਕ ਨਹੀਂ ਕਰਨਗੇ, ਇਹ ਸੁਖਬੀਰ ਬਾਦਲ ਦੇ ਵੱਲੋਂ ਕਿਹਾ ਗਿਆ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਬਿਕਰਮ ਮਜੀਠੀਆ ਦੀ, ਤਾਂ ਕੱਲ ਰੈਲੀ ਦੇ ਵਿੱਚ ਵੀ ਸੀਐਮ ਮਾਨ ਨੇ ਕਾਫੀ ਤੰਜ ਕਸੇ ਕਿ ਜਿਹੜੇ ਜੇਲ੍ਹ ਦੇ ਵਿੱਚੋਂ ਆ ਕੇ ਹੁਣ ਮੁੱਛਾਂ ਨੂੰ ਤਾ ਦੇ ਰਹੇ ਨੇ, ਇਹ ਜਿਹੜੀਆਂ ਇੱਥੇ ਦੀਆਂ ਅਦਾਲਤਾਂ ਨੇ ਉਹਦੇ ਵਿੱਚੋਂ ਤਾਂ ਭਾਵੇਂ ਜ਼ਮਾਨਤ ਤੇ ਰਿਹਾ ਹੋ ਜਾਣ, ਪਰ ਜਿਹੜੀ ਪਰਮਾਤਮਾ ਦੀ ਕਚਹਿਰੀ ਹੈ ਉਹਦੇ ਵਿੱਚੋਂ ਕਿਵੇਂ ਰਿਹਾ ਹੋਣਗੇ। ਇੱਕ ਦੂਜੇ ਤੇ ਤੋਹਮਤਬਾਜ਼ੀਆਂ ਜਿਹੜੀਆਂ ਨੇ ਉਹ ਲਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਸ਼੍ਰੀ ਦਰਬਾਰ ਸਾਹਿਬ ਦੀ ਏਆਈ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਇੱਕ ਜਿਹੜਾ ਲੜਕਾ ਕਹਿ ਸਕਦੇ ਹਾਂ, ਮੁਲਜ਼ਮ ਕਹਿ ਸਕਦੇ ਹਾਂ, ਨੰਗੇ ਸਿਰ ਨਜ਼ਰ ਆ ਰਿਹਾ, ਬੂਟ ਪਾ ਕੇ ਪਰਿਕਰਮਾ ਦੇ ਵਿੱਚ ਨਜ਼ਰ ਆ ਰਿਹਾ, ਗੱਡੀ ਨਜ਼ਰ ਆ ਰਹੀ ਹੈ। ਹਾਲਾਂਕਿ ਉਹ ਏਆਈ ਜਨਰੇਟਡ ਵੀਡੀਓ ਹੈ, ਉਸ ਨੂੰ ਲੈ ਕੇ ਐਸਜੀਪੀਸੀ ਨੇ ਸਖਤ ਇਤਰਾਜ਼ ਜਤਾਇਆ ਤੇ ਉਸ ਦੇ ਖਿਲਾਫ ਐਫ ਆਈ ਆਰ ਹੋਈ ਹੈ, ਪਰ ਹਾਲੇ ਪਤਾ ਨਹੀਂ ਲੱਗ ਸਕਿਆ ਕਿ ਜਿਹੜੇ ਇਸ ਨੇ ਜਿਹੜੀ ਘਿਨਾਉਣੇ ਕਾਰਾ ਕੀਤਾ ਹੈ, ਸ਼੍ਰੀ ਦਰਬਾਰ ਸਾਹਿਬ ਦੀ ਏਆਈ ਜਨਰੇਟਡ ਵੀਡੀਓ ਬਣਾਈ ਹੈਗੀ ਆ, ਉਸ ਦਾ ਕੌਣ ਹੈ, ਕਿੱਥੇ ਦਾ ਹੈ, ਪਰ ਉਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈਗੀ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਕਤਲ ਜਿਹੜਾ ਹੋਇਆ ਏ ਉਹ ਮੋਹਾਲੀ ਦੇ ਵਿੱਚ ਹੋਇਆ। ਮੋਹਾਲੀ ਦੇ ਨਾਲ ਇੱਕ ਪਿੰਡ ਹੈ ਜਗਤਪੁਰਾ, ਤੇ ਇੱਕ ਨੌਜਵਾਨ ਜਿਹੜਾ ਪੰਜਾਬੀ ਸੀਗਾ ਤੇ ਜਿਹੜੇ ਪ੍ਰਵਾਸੀ ਜਿਹੜੇ ਹੈਗੇ ਨੇ ਦੂਜੀ ਸਟੇਟਸ ਦੇ ਵਿੱਚੋਂ ਆਏ ਹੋਏ ਲੋਕ, ਬਿਹਾਰ ਤੇ ਯੂਪੀ ਦੇ ਵਿੱਚੋਂ, ਉਹਨਾਂ ਤੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਇੱਕ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਹੈ। ਉਸ ਨੂੰ ਲੈ ਕੇ ਕਾਫੀ ਵਿਰੋਧ ਜਿਹੜਾ ਹੈ ਉਹ ਮੋਹਾਲੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋ ਚੁੱਕਿਆ ਤੇ ਹੁਣ ਵੀ ਇਸ ਕਤਲ ਤੋਂ ਬਾਅਦ ਵੀ ਇਹ ਹੋ ਰਿਹਾ ਹੈ ਕਿ ਜਿਹੜੀਆਂ ਇਹ ਕਤਲ ਦੀਆਂ ਵਾਰਦਾਤਾਂ ਜਾਂ ਅਪਰਾਧਿਕ ਵਾਰਦਾਤਾਂ ਇਸ ਦੇ ਵਿੱਚ ਇਨਵੋਲਵ ਹੋ ਰਹੇ ਨੇ। ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਸਾਬਕਾ ਜਥੇਦਾਰ, ਉਹਨਾਂ ਨੇ ਵੀ ਇਸ ਗੱਲ ਤੇ ਚਿੰਤਾ ਵੀ ਜ਼ਾਹਿਰ ਕੀਤੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਾਈਗ੍ਰੈਂਟਸ ਜਿਹੜੇ ਨੇ ਉਹ ਆਏ ਨੇ ਤੇ ਕ੍ਰਾਈਮ ਜਿਹੜਾ ਹੈ ਉਹ ਵੀ ਉਹਦੀ ਰੇਸ਼ੋ ਵੀ ਲਗਾਤਾਰ ਵੱਧ ਰਹੀ ਹੈ। ਖਾਸ ਕਰ ਮੋਹਾਲੀ, ਖਰੜ, ਕੁਰਾਲੀ ਇਹਨਾਂ ਏਰੀਆਜ਼ ਦੇ ਵਿੱਚ ਵੀ ਜਾਂ ਜਿੱਥੇ ਵੀ ਕਿਤੇ ਵੱਡੇ ਸ਼ਹਿਰ ਨੇ ਉੱਥੇ ਕੰਮ ਕਰਨਾ ਕਰਨ, ਪਰ ਅਪਰਾਧਿਕ ਵਾਰਦਾਤਾਂ ਤੇ ਇੱਧਰਲੇ ਮੁੰਡਿਆਂ ਦਾ ਇਸ ਤਰ੍ਹਾਂ ਕਤਲ ਕਰਨਾ ਇਹ ਇਸ ਚਿੰਤਾ ਦਾ ਵਿਸ਼ਾ ਹੈਗਾ ਜੀ।
ਜੀ ਜੀ ਸੋ ਬਹੁਤ ਬਹੁਤ ਧੰਨਵਾਦ। Non stop.